ਪਾਕਿਸਤਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ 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 ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕਾਤਲਾਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਸਲਿਆਂ ਦੀ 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 ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਵਿੱਚ ਜੰਮੂ ਕਸ਼ਮੀਰ ਦੇ ਪਹਿਲਗਾਮਾਂ ਵਿੱਚ ਜਿਹੜਾ ਅੱਤਵਾਦ ਸੰਗਠਨ ਨੇ ਬੜੀ ਬੇਰਹਿਮੀ ਨਾਲ ਸਾਡੇ ਮਾਸੂਮ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਪਰਿਵਾਰ ਦੇ ਸਾਹਮਣੇ ਬੇਕਸੂਰ ਲੋਕਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇੱਕ ਇਨਸਾਨੀਅਤ ਦੇ ਨਾਂ ਤੇ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਹੈ ਇਹ। ਸੋ ਅੱਜ ਅਸੀਂ ਸਮੂਹ ਦੁਕਾਨਦਾਰ ਸਾਦਿਕ ਦੇ ਨਿਵਾਸੀ ਤੇ ਵਪਾਰ ਮੰਡਲ ਔਰ ਪੱਤਰਕਾਰ ਐਸੋਸੀਏਸ਼ਨ ਵੱਲੋਂ ਇਸ ਦਾ ਰੋਸ ਪ੍ਰਗਟ ਕਰਦੇ ਹਾਂ ਔਰ ਇਸ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਕਿ ਇਨਸਾਨੀਅਤ ਦੇ ਨਾਂ ਤੇ ਇੱਕ ਬਹੁਤ ਵੱਡਾ ਕਲੰਕ ਹੈ, ਬਹੁਤ ਵੱਡਾ ਧੱਬਾ। ਕਿਉਂਕਿ ਅਸੀਂ ਜਾਣਦੇ ਹਾਂ ਕਿ ਉਹ ਜਿਹੜੇ ਵਿਚਾਰੇ ਲੋਕ ਸੀਗੇ ਜਿਨ੍ਹਾਂ ਨੂੰ ਮਾਰਿਆ ਗਿਆ, ਉਹ ਆਪਦੇ ਪਰਿਵਾਰਾਂ ਦੇ ਨਾਲ, ਆਪਦੇ ਬੱਚਿਆਂ ਦੇ ਨਾਲ ਉੱਥੇ ਇੰਜੋਏ ਕਰਨ ਗਏ ਸੀ, ਘੁੰਮਣ ਗਏ ਸੀ। ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਉਹਨਾਂ ਦੀ ਮੌਤ ਤੋਂ 5 ਮਿੰਟ ਪਹਿਲਾਂ ਕਿਸ ਤਰ੍ਹਾਂ ਉਹ ਇੰਜੋਏ ਕਰ ਰਹੇ ਆ, ਉੱਥੇ ਖੇਡ ਰਹੇ ਆ, ਖਾ ਪੀ ਰਹੇ ਆ। ਤਾਂ ਉਹ ਜਿਹੜੇ ਜ਼ਾਲਮ, ਉਹਨਾਂ ਨੂੰ ਇਨਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਕੋਈ ਸ਼ਬਦ ਆਪਾਂ ਉਹਨਾਂ ਨੂੰ, ਮਤਲਬ ਮੇਰੇ ਹਿਸਾਬ ਦੁਨੀਆ ਤੇ ਹੈ ਨਹੀਂ ਜਿਹੜਾ ਆਪਾਂ ਉਹਨਾਂ ਨੂੰ ਵਰਤ ਕੇ ਉਹਨਾਂ ਲਈ। ਉਹਨਾਂ ਨੇ ਇੰਨੀ ਬੇਰਹਿਮੀ ਨਾਲ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਸਾਹਮਣੇ ਗੋਲੀਆਂ ਮਾਰ ਕੇ ਮਾਰਤਾ।
ਸੋ ਇਹ ਬਹੁਤ ਹੀ ਜਿਹੜੀ ਦਰਦਨਾਕ ਘਟਨਾ ਹੈ, ਅਸੀਂ ਨਿੰਦਿਆ ਕਰਦੇ ਹਾਂ। ਔਰ ਮੈਂ ਸਮੂਹ ਸਾਦਿਕ ਨਿਵਾਸੀਆਂ ਦਾ, ਵਪਾਰ ਮੰਡਲ ਦਾ ਪ੍ਰਧਾਨ ਜੀ ਸੇਠੀ ਸਾਹਿਬ, ਹੋਰ ਵੀ ਜਿੰਨੇ ਸਾਡੇ ਪੱਪੀ ਪ੍ਰਧਾਨ ਜੀ, ਜਿੰਨੇ ਵੀ ਸਾਡੇ, ਇਹਨਾਂ ਨੇ ਇੱਕ ਸੱਦੇ ਤੇ ਇਕੱਠੇ ਹੋ ਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹਦੇ ਨਾਲ ਹੀ ਮੈਂ ਇੱਕ ਹੋਰ ਗੱਲ ਕਹਿਣਾ ਕਿ ਅਸੀਂ ਜਾਣਦੇ ਹਾਂ ਕਿ ਹੁਣ ਐਤਕੀ ਪੰਜਾਬ ਵਿੱਚ ਜਿਹੜਾ ਅੱਗ ਦਾ ਸਿਲਸਿਲਾ, ਜਿਹੜਾ ਕਣਕ ਖੜੀਆਂ ਨੂੰ ਜਿਹੜਾ ਇੰਨੀ ਵੱਡੀ ਮਾਤਰਾ ਵਿੱਚ ਅੱਗ ਲੱਗਣਾ, ਇਹ ਵੀ ਮੇਰੇ ਖਿਆਲ ਕੋਈ ਸਾਜ਼ਿਸ਼ ਦਾ ਸਿੱਟਾ ਲੱਗ ਰਿਹਾ, ਕਿਉਂਕਿ ਇੰਨੀ ਵੱਡੀ ਗਿਣਤੀ ਵਿੱਚ ਅੱਗ ਲੱਗਣਾ, ਇੰਨੀ ਵੱਡੇ ਪੱਧਰ ਤੇ ਅੱਗ ਲੱਗਣਾ, ਇਹ ਮਤਲਬ ਕੋਈ ਗੱਲ ਸਮਝ ਨਹੀਂ ਆ ਰਹੀ, ਨਾ ਹੀ ਅੱਜ ਤੱਕ ਹੋਇਆ। ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਦਿਨੀ ਇੱਧਰ ਗੁਰੂ ਸਾਹਿਬ ਏਰੀਆ ਜਿਹੜਾ ਕਿ ਇੱਕ ਦਿਨ 'ਚ ਘੰਟੇ ਦੇ ਵਿੱਚ ਘੱਟੋ ਘੱਟ 700 ਤੋਂ 800 ਕਿੱਲਾ ਜਿਹੜਾ ਰਕਬਾ ਕਣਕ ਦਾ ਖੜਾ ਉਹ ਸੜ ਗਿਆ। ਸੋ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਇਹ ਹਾਲਾਤ ਨੇ, ਮਾਹੌਲ ਬਹੁਤ ਖਰਾਬ ਹੈ, ਉਹਨਾਂ ਨੂੰ ਤੁਰੰਤ ਇਸ ਤੇ ਕਾਬੂ ਪਾਉਣਾ ਚਾਹੀਦਾ। ਸੋ ਮੈਂ ਸਾਰੇ ਦੁਕਾਨਦਾਰਾਂ ਦਾ, ਵਪਾਰ ਮੰਡਲ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢਿਆ ਔਰ ਸਾਥ ਦਿੱਤਾ। ਧੰਨਵਾਦ।
ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਤਵਾਦੀ ਸੰਗਠਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੈਂ ਇਲਾਕਾ ਸਾਦਿਕ ਦੇ ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ ਦੇ ਪੱਤਰਕਾਰ ਸਾਹਿਬ, ਸਾਰੇ ਜਿੰਨੇ ਇੱਥੇ ਬੁੱਧੀਵਾਨ ਸਾਰੇ ਇਨਸਾਨ ਇਕੱਠੇ ਹੋਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਇਸ ਘਟਨਾ ਦੀ ਬਾਬਤ, ਜੰਮੂ ਕਸ਼ਮੀਰ 'ਚ ਜੋ ਘਟਨਾ ਹੋਈ ਹੈ, ਇਹਦੀ ਬਾਬਤ ਅਸੀਂ ਸਖਤ ਨਿੰਦਿਆ ਕਰਦੇ ਹਾਂ ਤੇ ਸਖਤ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਨਿਰਦੋਸ਼ ਬੰਦਿਆਂ ਨੂੰ ਇੱਕ ਇਸ ਤਰ੍ਹਾਂ ਮਾਰ ਦੇਣਾ, ਇਹ ਬਹੁਤ ਹੀ ਵੱਡਾ ਮਹਾਪਾਪ ਅਤੇ ਮਹਾ ਜੁਰਮ ਹੈ। ਮੈਂ ਇਹਨਾਂ ਨੂੰ ਸੂਰ ਦੀ ਜਾਤ ਕਹਿ ਸਕਦੇ ਹਾਂ। ਉਹਨਾਂ ਦੇ ਸੰਯੋਗੀ, ਉਹਨਾਂ ਦੇ ਜੋ ਵੀ ਸੰਯੋਗੀ ਜਿਨ੍ਹਾਂ ਦੀ ਉਹ ਸਾਜ਼ਿਸ਼ ਦੇ ਨਾਲ ਆਏ ਹੈ ਤੇ ਜਿਨ੍ਹਾਂ ਨੇ ਘਟਨਾ ਵਾਪਰੀ ਹੈ, ਇਹ ਸੂਰ ਦੀ ਕਿਸਮ ਦੇ ਵਿੱਚੋਂ ਹੈ, ਕਿਉਂਕਿ ਗੰਦਗੀ ਖਾਣ ਵਾਲਾ ਸੂਰ ਹੈ। ਸੂਰ ਨੂੰ ਕਦੇ ਕਿਸੇ ਚੀਜ਼ ਬਾਰੇ ਨਹੀਂ ਪਛਾਣ ਹੁੰਦੀ, ਉਹ ਸੂਰ ਦੀ ਕਿਸਮ ਹੈ। ਐਡੇ ਘਟੀਆ ਇਨਸਾਨ ਤੇ ਐਡਾ ਵੱਡਾ ਕਾਂਡ ਨਿਰਦੋਸ਼ਾਂ ਨਾਲ ਕਰਨਾ, ਕਿਸੇ ਵੀ ਧਰਮ ਦੇ ਵਿੱਚ, ਨਾ ਮੁਸਲਮਾਨ ਧਰਮ ਤੇ ਨਾ ਕਿਸੇ ਹੋਰ ਧਰਮ ਦੇ ਵਿੱਚ ਇਹ ਨਹੀਂ ਲਿਖਿਆ ਵੀ ਕਿਸੇ ਨਿਰਦੋਸ਼ ਦੀ ਹੱਤਿਆ ਹੋਵੇ। ਤਾਂ ਇਦੋਂ ਉੱਤੇ ਕੋਈ ਪਾਪ ਨਹੀਂ ਕਿਸੇ ਧਰਮ ਦੇ ਵਿੱਚ ਕਿਹਾ ਗਿਆ। ਤਾਂ ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ ਤੇ ਪ੍ਰਧਾਨ ਮੰਤਰੀ ਸਾਹਿਬ ਅੱਗੇ ਵੀ ਫਰਿਆਦ ਕਰਦੇ ਹਾਂ, ਕਿਉਂਕਿ ਇਹਦੇ ਬਾਰੇ ਇੱਕ ਸਖਤ ਐਕਸ਼ਨ ਲੈਣਾ ਚਾਹੀਦਾ ਇਹੋ ਜਿਹੇ ਦੋਸ਼ੀਆਂ ਨੂੰ। ਮੈਂ ਤਾਂ ਇਹ ਕਹਿੰਦਾ ਵੀ ਚੌਂਕਾਂ ਦੇ ਵਿੱਚ ਠੱਲ ਕੇ ਇਹਨਾਂ ਨੂੰ ਗੋਲੀ ਵੈਸੇ ਨਹੀਂ ਮਾਰਨੀ ਚਾਹੀਦੀ, ਇਹਨਾਂ ਨੂੰ ਪਬਲਿਕ ਦੇ ਵਿੱਚ ਲਿਆ ਕੇ ਇਹਨਾਂ ਦਾ ਪਲਾਸਾਂ ਦੇ ਨਾਲ ਤੇ ਉਹ ਸੰਨੀਆਂ ਦੇ ਨਾਲ ਮਾਸ ਲੋਚ ਲੈਣਾ ਚਾਹੀਦਾ ਇਹੋ ਜਿਹੇ ਇਨਸਾਨਾਂ ਦਾ। ਅਗਰ ਮੋਦੀ ਸਾਹਿਬ ਤੇਰੇ ਵਿੱਚ ਹਿੰਮਤ ਹੈ, ਜਿਵੇਂ ਤੂੰ ਛਾਤੀ ਦੀ ਗੱਲ ਕਰਦਾ ਜਾਂ ਵੱਡੀਆਂ ਗੱਲਾਂ ਕੀਤੀਆਂ, ਅੱਜ ਹਿੰਮਤ ਹੈ ਤੇ ਅੱਜ ਹਿੰਦੁਸਤਾਨ ਨੂੰ, ਭਾਰਤ, ਅੱਜ ਭਾਰਤ ਦੀ ਹਿੱਕ ਦੇ ਵਿੱਚ ਕਿਸੇ ਨੇ ਅੱਜ ਛੁਰਾ ਘੋਪਿਆ, ਤਾਂ ਮੈਂ ਇਹ ਕਹੂੰਗਾ ਵੀ ਅੱਜ ਇਹ ਭਾਰਤ ਵਾਸੀਆਂ ਦੇ ਕਾਲਜੇ ਠੰਡ ਪਾਉਣਾ ਤੇਰਾ ਹੱਕ ਹੈ। ਉਹ ਸਾਰੀ ਸਾਜ਼ਿਸ਼ ਨੂੰ ਜਿੰਨੀ ਵੀ ਹੈ, ਸਾਰਿਆਂ ਦਾ ਬੇੜਾ ਗਰਕ ਇਹਨਾਂ ਦਾ ਕੀਤਾ ਜਾਵੇ।
ਅਤੇ ਇਹਨਾਂ ਨਾਲ ਉਹ ਸਜ਼ਾ ਦਿੱਤੀ ਜਾਵੇ ਜਿਹੜੀ ਕਦੇ ਸਜ਼ਾ ਕਿਸੇ ਨੇ ਵੇਖੀ ਨਾ ਹੋਵੇ। ਤਾਂ ਮੈਂ ਪੂਰੇ ਜਿੰਨੀ ਵੀ ਸਾਡੇ ਭਾਰਤ ਸਰਕਾਰ ਜਿਹੜੀ ਹੈ, ਜਿੰਨੇ ਵੀ ਅਧਿਕਾਰੀ, ਉਹਨਾਂ ਨੂੰ ਇਸ ਪੱਖੋਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਦੇ ਬਾਰੇ ਸਖਤ ਐਕਸ਼ਨ ਲੈਣ ਅਤੇ ਸਖਤ ਇਹਦੇ ਬਾਰੇ ਕਾਰਵਾਈ, ਐਸੀ ਕਾਰਵਾਈ ਹੋਵੇ ਜੋ ਕਿ ਇੱਕ ਨਿਰਾਲੀ ਹੋਵੇ, ਅੱਗੇ ਵਾਸਤੇ ਕਿਸੇ ਵੀ ਮੁਲਕ ਨੂੰ ਜਾਂ ਕਿਸੇ ਨੂੰ ਇਹੋ ਜਿਹਾ ਕੰਮ ਕਰਨ ਦਾ ਮੌਕਾ ਹੀ ਨਾ ਮਿਲੇ। ਬਹੁਤ ਵੱਡਾ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਸਾਰੇ ਭਾਰਤ ਦੇ ਵਿੱਚ ਅੱਜ ਪੂਰਾ ਰੋਸ ਇਸ ਗੱਲ ਦਾ ਫੈਲਿਆ ਹੋਇਆ ਤੇ ਘਰ ਘਰ ਦੇ ਵਿੱਚ ਹੋ ਗਿਆ, ਕਿਉਂਕਿ ਬੇਹਨਕਿਆਂ ਦੀ ਹੱਤਿਆ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ। ਧੰਨਵਾਦ ਜੀ।